ਗਰੜੀ ਨੀਲੀ ਆ ਗਈ ਹੈ?
ਹਾਂਜੀ ਹਾਂਜੀ, ਨੀਲੀ ਗਰੜੀ।
ਕਿਆ ਡਿਟੇਲ ਹੈ ਜੀ? ਤੁਹਾਡਾ ਨਾਮ ਕੀ ਹੈ ਪਹਿਲਾਂ ਦੱਸੋ ਜੀ।
ਮੇਰਾ ਨਾਮ ਤੇਜਿੰਦਰ ਸਿੰਘ।
ਤੇਜਿੰਦਰ ਸਿੰਘ, ਪਿੰਡ ਕਿਹੜਾ?
ਤੰਬੂ ਵਾਲਾ ਜੀ।
ਜ਼ਿਲ੍ਹਾ?
ਫਾਜ਼ਿਲਕਾ ਜੀ।
ਫਾਜ਼ਿਲਕਾ ਤੋਂ ਆਏ ਹੋ, ਠੀਕ ਹੈ। ਤੇ ਕਿੰਨੇ ਸਾਲ ਦੀ ਹੈ ਫਿਰ ਘੋੜੀ ਹੈ?
ਹਾਂਜੀ, ਅੱਠਾਂ ਸਾਲਾਂ ਦੀ ਹੈ ਜੀ।
ਅੱਠਾਂ ਸਾਲਾਂ ਦੀ ਹੈ, ਠੀਕ ਹੈ।
ਉਹ ਬੱਚਾ ਵੀ ਇਸ ਦੇ ਨਾਲ ਦਾ ਜੀ।
ਅੱਛਾ, ਨੁਕਰਾ ਬੱਚਾ ਇਹਨੇ ਦਿੱਤਾ, ਵਛੇਰਾ, ਠੀਕ ਹੈ ਜੀ।
ਵਛੇਰਾ, ਹਾਂਜੀ। ਵਛੇਰੀਆਂ ਦੀਆਂ ਘਰੇ ਹੈ ਜੀ, ਇੱਕ ਵੀ ਸੇਲ ਕਰ।
ਸਵਾਰੀ ਕਰਾਂਦੀ ਹੈ ਫਿਰ ਵਧੀਆ?
ਹਾਂਜੀ, ਵਧੀਆ ਜੀ।
ਤੇ ਕੱਦ ਕਾਠ ਕਿੰਨਾ ਹੈ ਇਸਦਾ?
ਇਹ ਸੱਠ ਕੁ ਇੰਚ ਹੈ ਜੀ।
ਅੱਛਾ, ਵਾਹਵਾ ਚਿਰ ਦੀ ਰੱਖ ਰੱਖੀ ਤੁਸੀਂ ਹੈਂ?
ਹਾਂਜੀ, ਨਹੀਂ, ਘਰ ਦੀ ਬੱਚੀ ਘਰ ਦੀ ਹੈ ਜੀ।
ਘਰ ਦੀ ਬੱਚੀ ਤਿਆਰ ਕੀਤੀ ਅਸੀਂ।
ਹਾਂਜੀ।
ਠੀਕ ਹੈ।
ਛੇ ਸੂਏ ਆਪਣੇ ਘਰੇ ਹੀ ਸੂਈ ਹੈ ਜੀ।
ਠੀਕ ਹੈ। ਨੁਕਰੇ ਹੀ ਦਿੱਤੇ ਨੇ ਹੁਣ ਤੱਕ?
ਨਹੀਂ, ਇੱਕ ਚੰਬਾ ਦਿੱਤਾ ਜੀ, ਪੰਜ ਨੁਕਰੇ ਜੀ।
ਹੂੰ, ਪੰਜ ਨੁਕਰੇ ਦਿੱਤੇ ਆ ਵੀ ਨੁਕਰਿਆਂ ਜ਼ਿਆਦਾ ਰੇਸ਼ੋ ਹੈ।
ਹਾਂਜੀ ਹਾਂਜੀ ਹਾਂਜੀ। ਆਹ ਬੱਚਾ ਵੀ ਹੈ।
ਛੱਡਦੇ ਨੁਕਰਾ ਹੀ ਹੋਣਗੇ? ਛੱਡਦੇ ਨੁਕਰਾ ਹੀ ਹੋਣਗੇ?
ਹਾਂਜੀ, ਘੋੜਾ ਨੁਕਰਾ ਹੀ ਜੀ।
ਹਾਂ,
ਕੋ ਚੰਬੀ ਤਿੰਨਾਂ ਚਾਰਾਂ ਸੂਇਆਂ ਬਾਅਦ ਇੱਕ ਚੰਬਾ ਬੱਚਾ ਦਿੰ ਦਿੰਦੀ ਹੈ।
ਦਿੰਦੀ ਆ, ਅੱਛਾ, ਵੀ ਪੱਕਾ ਹੀ ਹੈ ਇਹਦਾ ਸੈਟਿੰਗ ਹੈ।
ਹਾਂਜੀ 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 ਹਾਂਜੀ।
ਪਰ ਜ਼ਿਆਦਾ ਯਾਨੀ ਨੁਕਰੇ ਆ ਜਾਂਦੇ ਆ ਤਾਂ ਉਹ ਤਾਂ ਫਿਰ ਸਹੀ ਹੈ ਜਿਵੇਂ ਕੁੱਲ ਮਿਲਾ ਕੇ ਹੀ।
ਨੁ ਹਾਂਜੀ ਹਾਂਜੀ ਹਾਂਜੀ। ਆਹ ਨੁਕਰਾ ਬੱਚਾ ਵੀ ਇਸ ਲਈ ਹੈ ਜੀ।
ਹਾਂ, ਤੇ ਕੀ ਡਿਮਾਂਡ ਕੀ ਹੈ ਇਹਦੀ? ਸੇਲ ਤੇ ਹੈ?
ਡਿਮਾਂਡ ਹਾਂਜੀ, ਡੇਢ ਲੱਖ ਰੁਪਈਆ ਜੀ।
ਡੇਢ ਲੱਖ ਰੁਪਏ।
ਹਾਂਜੀ।
ਤੇ ਬੱਚੇ ਦੀ ਡਿਮਾਂਡ ਕੀ ਹੈ ਜੀ? ਬੱਚਾ ਬਹੁਤ ਸੋਹਣਾ ਦਿੱਤਾ ਨੁਕਰਾ ਹੈ, ਪੂਰਾ ਗੁਲਾਬੀ ਹੈ।
ਹਾਂਜੀ ਹਾਂਜੀ। ਹਾਂਜੀ, ਇਹ ਮਹਾਂਦੇਵ ਦਾ ਬੱਚਾ ਜੀ, ਆਖਲੀਆਂ ਦੇ ਘੋੜੇ ਦਾ ਜੀ।
ਆਕਲੀਆਂ ਵਾਲੇ ਮਹਾਦੇਵ ਦਾ, ਠੀਕ ਹੈ।
ਹਾਂਜੀ।
ਲਾਈਨ ਕਿਹੜੀ ਬਣੀ ਉਹਦਾ? ਆਕਲੀਆਂ ਵਾਲਾ ਰੋਲੀ ਵਾਲੇ ਅਰਜਨ ਦਾ, ਠੀਕ ਹੈ, ਠੀਕ ਹੈ ਜੀ।
ਅਰਜਨ ਰੌਲੀ ਦਾ ਪੋਤਾ ਜੀ।
ਕਿੰਨੇ ਮਹੀਨੇ ਦਾ ਹੈ?
ਇਹ ਅੱਠਾਂ ਮਹੀਨਿਆਂ ਦਾ ਜੀ।
ਬਾਲ ਭੋਰੀਆਂ ਸਾਫ਼ ਹੈ?
ਜਮਾਂ ਸਾਫ਼ ਹੈ ਜੀ।
ਤੇ ਕੀ ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦੀ ਡੇਢ ਲੱਖ ਰੁਪਏ।
ਡੇਢ ਲੱਖ। ਤੇ ਘੋੜੀ ਦੀ ਕੀ ਡਿਮਾਂਡ ਦੱਸੀ ਸੀ?
ਉਹਦੀ ਡੇਢ ਲੱਖ ਹੀ ਜੀ।
ਡੇਢ ਲੱਖ। ਤਾਂ ਬਈ ਮਾੜਾ ਤਾਂ ਨਹੀਂ ਕੋਈ ਭਾਈ, ਡੇਢ ਲੱਖ ਚ ਬਹੁਤ ਸਹੀ ਹੈ ਘੋੜੀ ਵੀ ਤੁਹਾਡੀ ਤੇ ਬੱਚਾ ਵੀ।
Thank you.
ਤੇ ਆਪਦਾ ਫੋਨ ਨੰਬਰ ਦੱਸ ਦਿਓ ਤੁਹਾਡਾ।
ਅਠਾਨਵੇਂ ਜ਼ੀਰੋ ਅਠੱਤੀ ਜ਼ੀਰੋ ਉਣਾਨਵੇਂ ਸੌ।
ਠੀਕ ਹੈ। ਪਿੰਡ ਹੈਗਾ ਤੁਹਾਡਾ?
ਤੰਬੂ ਵਾਲਾ ਜੀ।
ਤੰਬੂ ਵਾਲਾ, ਜ਼ਿਲ੍ਹਾ ਫਾਜ਼ਿਲਕਾ।
ਹਾਂਜੀ, ਤਹਿਸੀਲ ਜਲਾਲਾਬਾਦ।
ਠੀਕ ਹੈ ਜੀ। ਚਲੋ ਬਈ ਜੇ ਕੋਈ ਚਾਹਵਾਨ ਹੈ ਘੋੜੇ ਘੋੜੀ ਜਾਂ ਬੱਚਾ ਖਰੀਦਣ ਦਾ ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਨੰਬਰ ਤੁਹਾਨੂੰ ਦੇ ਦਿੱਤਾ। ਠੀਕ ਹੈ ਜੀ। ਤੇ ਕਿਵੇਂ ਰਹੀ ਬਈ ਮੰਡੀ, ਕਿਵੇਂ ਚੱਲੀ ਐਤਕੀ?
ਮੰਡੀ ਬਹੁਤ ਵਧੀਆ ਜੀ।
ਬਹੁਤ ਵਧੀਆ ਰਹੀ।
ਹਾਂਜੀ, ਚੱਲ ਰਹੀ ਹੈ ਤਾਂ ਉੱਨੀ ਤਰੀਕ।
ਤੇ ਤੇ ਅੱਗੇ ਨਾਲੋਂ ਜ਼ਿਆਦਾ ਭਰੀ ਹੈ ਫਿਰ?
ਹਾਂਜੀ, ਬਹੁਤ ਜ਼ਿਆਦਾ ਭਰੀ ਹੈ ਜੀ।
ਤੇ ਕਿੰਨੇ ਕੁ ਸੌਦੇ ਵਿਕੇ? ਕਾਫੀ ਵਿਕ ਰਹੇ ਆ?
ਹਾਂਜੀ, ਬਹੁਤ ਵਿਕੀ ਜਾਂਦੇ ਸੌਦੇ, ਬਹੁਤ ਆ ਰਿਹਾ ਜੀ।
ਬਾਹਰਲਾ ਵਪਾਰੀ ਚੰਗਾ ਹੈ ਜੀ, ਚਲੋ ਫੇਰ ਹੀ ਗੱਲ ਹੈਗੀ ਹੈ ਜੀ। ਤੇ ਜਿਹੜੇ ਨਵੇਂ ਆ ਰਹੇ ਆ ਇਸ ਲਾਈਨ 'ਚ ਫਿਰ ਜੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ।
ਅੱਛਾ,
ਇਹਨਾਂ ਨਸ਼ਾ ਬਹੁਤ ਘੱਟ ਰਿਹਾ ਜੀ, ਲੋਕਾਂ ਦਾ ਸ਼ੌਂਕ ਦਿਨੋਂ ਦਿਨ ਵਧੀ ਜਾਂਦਾ ਜੀ।
ਹਾਂ ਹਾਂ,
ਆ ਬਾਕੀ ਤੁਹਾਡੀ ਬਦੌਲਤ ਬਹੁਤ ਜ਼ਿਆਦਾ YouTube ਨਾਲ ਬਹੁਤ ਲੋਕਾਂ ਨੂੰ ਫਰਕ ਪੈ ਰਿਹਾ ਜੀ ਇਹ ਚੀਜ਼ ਦਾ ਜੀ।
ਠੀਕ ਹੈ ਜੀ।
ਹਾਂਜੀ, ਕਿਉਂ ਘਰ ਬੈਠਾ ਹਰੇਕ ਬੰਦਾ YouTube ਤੇ ਦੇਖਦਾ ਜੀ ਸ਼ੌਂਕ।
ਤੇ ਪਹਿਲਾਂ ਤਾਂ ਸ਼ੋਅ ਵੀ ਹੋਇਆ ਸੀ ਪਿਛਲੇ ਵਾਰੀ, ਐਤਕੀ ਸ਼ੋਅ ਨਹੀਂ ਹੋਇਆ?
ਐਤਕੀ ਨਹੀਂ ਸ਼ੋਅ ਹੈ ਨਹੀਂ ਜੀ।
ਅੱਛਾ, ਮੈਂ ਪਿਛਲੇ ਵਾਰੀ ਤਾਂ ਦੇਖਿਆ ਵਾਹਵਾ ਹੀ ਚੱਲਿਆ ਸੀ ਸ਼ੋਅ ਯਾਰ ਨਾਲ।
ਨਹੀਂ ਨਹੀਂ, ਐਤਕੀ ਸ਼ੋਅ ਨਹੀਂ ਹੈ ਜੀ।
ਨਹੀਂ, ਸ਼ੋਅ ਨਾਲ ਅਸਰ ਹੁੰਦਾ ਮੰਡੀ ਦਾ ਜਿਵੇਂ?
ਪੂਰਾ ਹੀ ਹੁੰਦਾ ਜੀ, ਲੋਕਾਂ ਦਾ ਸ਼ੌਂਕ ਪੈਦਾ ਹੁੰਦਾ ਜੀ।
ਸ਼ੌਂਕ ਪੈਦਾ ਹੁੰਦਾ ਵੀ ਜ਼ਿਆਦਾ ਵੀ ਹੋਰ ਜ਼ਿਆਦਾ ਰਸ਼ ਹੁੰਦਾ, ਨਵੇਂ ਮੁੰਡੇ ਵਾਹਵਾ ਆਉਂਦੇ ਆ।
ਹਾਂਜੀ ਹਾਂਜੀ, ਵੇਖ ਵੇਖ ਕੇ ਸ਼ੌਂਕ ਵੱਧਦਾ ਹੀ ਹੈ ਜੀ।
ਤੇ ਤੁਹਾਡੇ ਕੋਲ ਕਿੰਨੇ ਨਗ ਹੈ ਘਰੇ?
ਪੰਜ ਨਗ ਹੈ ਜੀ।
ਪੰਜ ਨਗ ਹੈ।
ਹਾਂਜੀ, ਬਾਕੀ ਘਰੇ ਹੈ ਜੀ।
ਤੇ ਹੋਰ ਕੀ ਕੰਮ ਕਰਦੇ ਹੋ ਖੇਤੀਬਾੜੀ ਨਾਲ?
ਹਾਂਜੀ, ਖੇਤੀਬਾੜੀ ਦਾ।
ਜਾਂ ਸਹਾਇਕ ਧੰਦਾ ਵਧੀਆ ਨਾਲ ਕਮਾਈ ਦਿੰਦਾ?
ਬਹੁਤ ਵਧੀਆ, ਬਹੁਤ ਵਧੀਆ। ਫੁੱਲ ਜੀ।
ਠੀਕ ਹੈ। ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਸਾਨੂੰ ਛੇ ਸੱਤ ਸਾਲ ਹੋ ਗਏ ਜੀ।
ਛੇ ਸੱਤ ਸਾਲ ਹੋ ਗਏ।
ਹਾਂਜੀ।
ਤੇ ਸ਼ੁਰੂਆਤ ਕਿਵੇਂ ਹੋਈ ਤੁਹਾਡੀ ਫਿਰ?
ਸ਼ੁਰੂਆਤ ਹੈ ਘੋੜੀ ਤੋਂ ਹੀ ਹੋਈ ਹੈ ਜੀ।
ਅੱਛਾ, ਘੋੜੀ ਤੋਂ ਹੀ ਹੋਈ ਆ।
ਹਾਂਜੀ, ਸ਼ੁਰੂ ਤੋਂ ਇਹੀ ਲਿਆਂਦੀ ਹੈ ਜੀ, ਪਹਿਲੀ ਇਹੀ ਘੋੜੀ ਹੈ ਜੀ।
ਸ਼ੁਰੂ ਤੋਂ ਘੋੜੀ ਰੱਖੀ ਹੋਈ ਆ। ਤੇ ਹੁਣ ਵੇਚਣ ਦਾ ਮਨ ਕਿਉਂ ਬਣਾਇਆ ਜਦੋਂ ਤੁਹਾਡਾ ਐਡਾ ਵਧੀਆ ਫਾਰਮ ਕਰਤਾ ਘੋੜੀ ਨੇ?
ਉਹ ਬਸ ਵੈਸੇ ਹੀ ਜੀ, ਉਹ ਚੰਗੇ ਪੈਸੇ ਮਿਲੇ ਫੇਰ ਹੀ ਵੇਚਾਂਗੇ ਜੀ, ਨਹੀਂ ਤਾਂ ਜਾਂ ਚਾਹ ਜਾਂ ਤਾਂ ਬੱਚਾ ਹੀ ਵੇਚਣਾ ਜੀ, ਮੇਨ ਤਾਂ।
ਅੱਛਾ, ਤੇ ਹੁਣ ਖਾਲੀ ਹੈ ਕਿ ਗੱਭਣ ਹੈ ਹੁਣ?
ਨਹੀਂ, ਪੰਦਰਾਂ ਦਿਨ ਹੋ ਗਏ ਘੋੜਾ ਦਿੱਤੇ ਨੂੰ।
ਠੀਕ ਹੈ, ਹਜੇ ਤੱਕ ਚੈੱਕ ਪਾਸ ਨਹੀਂ,
ਨਹੀਂ ਜੀ, ਬਾਈ ਦਿਨਾਂ ਚੈੱਕ ਪਾਸ ਹੁੰਦੀ ਹੈ ਜੀ।
ਬਾਈ ਦਿਨਾਂ ਦੀ ਹੁੰਦੀ ਹੈ। ਠੀਕ ਹੈ, ਚਲੋ ਚੰਗੀ ਗੱਲ ਹੈ ਬਾਈ। ਯਾਨੀ ਉਹ ਸ਼ੁਰੂ ਤੋਂ ਤੁਹਾਡੇ ਕੋਲ ਉਹੀ ਘੋੜੀ ਸੀਗੀ ਵੀ ਬੱਚੀ ਲਿਆਂਦੀ ਸੀ ਪਹਿਲਾਂ ਸੀ?
ਉਹੀ ਘੋੜੀ ਹੈ, ਹਾਂਜੀ। ਬੱਚੀ ਲਈ ਸੀ, ਹਾਂਜੀ। ਫਿਰ ਪਾਲੀ ਘਰੇ, ਵੱਡੀ ਕੀਤੀ ਜੀ, ਫਿਰ ਆਪਣੇ।
ਹੂੰ, ਵੱਡੀ ਕੀਤੀ, ਚਾਰ ਪੰਜ ਬੱਚੇ ਉਸ ਦੇ ਲਏ ਜਿਵੇਂ।
ਹਾਂਜੀ, ਨਹੀਂ, ਛੇ ਸੂਏ ਸੂਈ ਹੈ ਜੀ। ਹਾਂਜੀ, ਛੇਵਾਂ ਬੱਚਾ ਜੀ ਹੈ ਜੀ।
ਛੇ ਸੂਏ। ਠੀਕ ਹੈ, ਹਾਂ ਹਾਂ ਹਾਂ, ਸਹੀ ਹੈ।
ਅੱਠਾਂ ਸਾਲਾਂ ਦੀ ਆਪ ਹੈ ਜੀ, ਦੋ ਸਾਲਾਂ ਬਾਅਦ ਗੱਭਣ ਕਰਾਈ ਦੀ।
ਯਾਨੀ ਚੰਬੀ ਘੋੜੀ ਤੋਂ ਕੋਈ ਸ਼ੁਰੂ ਕਰਦਾ ਤਾਂ ਬਈ ਚੰਗਾ ਰਿਸਪੌਂਸ ਮਿਲ ਸਕਦਾ।
ਬਾਕੀ ਦੀ ਘਰੇ ਵਿਛੇ ਦੀ ਸੂਣ ਵਾਲੀ ਖੜੀ ਹੈ ਜੀ। ਵਧੀਆ ਵਧੀਆ ਜੀ। ਉਹ ਨੁਕਰੇ ਦਾ ਰੇਟ ਬਹੁਤ ਜ਼ਿਆਦਾ ਹੈ ਜੀ।
ਨਾਲੇ ਘੋੜੀ ਦਾ ਜ਼ਿਆਦਾ ਖਰਚਾ ਵੀ ਨਹੀਂ, ਖਰਚਾ ਕੋਈ ਖਾਸ ਨਹੀਂ ਹੁੰਦਾ ਘੋੜੀ ਦਾ ਜੀ।
ਨੁ ਨਹੀਂ ਨਹੀਂ, ਪਰ ਮੱਝਾਂ ਨੂੰ ਘੱਟ ਖਰਚਾ ਜੀ, ਬਸ ਵਹਿਮ ਹੀ ਆਪਣਾ ਜੀ।
ਹੂੰ ਹੂੰ ਇਹ ਲੋਕ ਕਹਿ ਦਿੰਦੇ ਨਾ ਘੋੜੇ ਬਹੁਤ ਮਹਿੰਗੇ ਰੱਖਣੇ,
ਨਹੀਂ, ਖਾਂਦੇ ਥੋੜਾ ਤੇ ਸਫਾਈ ਜ਼ਿਆਦੇ ਜੀ, ਸਾਫ ਸੁਥਰਾ ਖਾਂਦੇ ਆ, ਖਾਣਾ ਥੋੜਾ, ਖਾਣਾ ਸਾਫ ਸੁਥਰਾ।
ਸਫਾਈ ਜ਼ਿਆਦਾ, ਮਿਹਨਤ ਭਾਲਦੇ ਬਸ, ਉੱਪਰ ਤੁਹਾਡਾ ਧਿਆਨ ਰੱਖਣਾ ਜ਼ਰੂਰੀ ਹੈ।
ਨਾਰਮਲ ਹੀ ਹੈ ਜੀ, ਮਾੜੀ ਮਾੜੀ ਧਿਆਨ ਹੀ ਰੱਖੀਦਾ ਜੀ। ਆਹ ਸਾਡਾ ਇੱਕ ਬੰਦਾ ਹੀ ਹੈ ਜੀ, ਇਹ ਸਾਰਿਆਂ ਨੂੰ ਸਾਂਭਦਾ ਜੀ।
ਹਾਂ, ਵੀ ਇੰਨਾ ਜ਼ਿਆਦਾ ਵੀ ਨਹੀਂ ਜਿੰਨਾ ਲੋਕ ਸੋਚ ਲੈਂਦੇ ਆ।
ਜਿੰਨਾ ਹੋਊਗਾ ਓਨਾ ਜ਼ਿਆਦਾ ਹੀ ਨਹੀਂ ਗਾ ਜੀ ਸਾਂਭ ਸੰਭਾਲ ਜੀ।
ਹੂੰ, ਤੇ ਸ਼ਹਿਰ 'ਚ ਰੱਖਣਾ ਸੌਖਾ ਬੰਦੇ ਨੂੰ? ਸ਼ਹਿਰ 'ਚ ਰੱਖ ਸਕਦਾ।
ਵਧੀਆ ਜੀ, ਵਧੀਆ ਰੱਖ ਸਕਦਾ ਜੀ।
ਤੇ ਕਿਹੜੇ ਕਿਹੜੇ ਕੰਮ ਆ ਜਾਂਦੀ ਹੋਰ ਬਈ ਵਿਆਹ ਸ਼ਾਦੀਆਂ 'ਚ ਜਿਵੇਂ
ਵਿਆਹ ਸ਼ਾਦੀ, ਬੱਗੀ ਬਰਾਤਾਂ ਦੇ ਮੇਨ ਤਾਂ ਸ਼ੌਂਕ ਹੈ ਜੀ, ਉਹ ਸਵਾਰੀ ਦਾ ਜੀ।
ਸ਼ੌਂਕ ਹੈ? ਹਾਂ ਹਾਂ, ਬਾਕੀ ਬੱਚੇ ਵਿਕ ਜਾਂਦੇ ਆ।
ਵੇਖੋ, ਗੱਡੀ ਕਿੰਨੇ ਦੀ ਮਰਜ਼ੀ ਹੋਵੇ ਭਾਈ, ਵੀਹ ਲੱਖ ਦੀ ਗੱਡੀ ਕੋਈ ਵੇਖਦਾ ਨਹੀਂਗਾ, ਘੋੜੀ ਤੇ ਕੋਈ ਗੇੜਾ ਲਾਵੇ ਤੇ ਹਰੇਕ ਬੰਦਾ ਵੇਖਦਾ।
ਹਾਂ, ਕਿਆ ਬਾਤ,
ਉੱਤੇ ਚੜੇ ਨੂੰ, ਘੋੜੀ ਤੇ ਗੇੜਾ ਲਾਉਂਦੇ ਨੂੰ ਹਰੇਕ ਬੰਦਾ ਵੇਖਦਾ।
ਸਹੀ ਗੱਲ ਹੈ, ਇਹ ਤਾਂ ਹੈ ਜੀ।
ਬਾਕੀ ਗੁਰੂ ਮਹਾਰਾਜ ਦੀ ਸਵਾਰੀ ਹੈ ਜੀ।
ਹੂੰ, ਪਹਿਲਾਂ ਸ਼ੌਂਕ ਹੋਣਾ ਜ਼ਰੂਰੀ ਹੈ, ਫੇਰ ਹੀ ਸਾਰੀਆਂ ਚੱਲ ਹਰੇਕ ਗੱਲ ਫਿਰ ਹੂੰ ਕੰਮ ਨਹੀਂ ਹੁੰਦਾ ਫਿਰ।
ਸ਼ੌਂਕ ਹਰੇਕ ਕੰਮ ਹੀ ਸ਼ੌਂਕ ਨਾਲ ਚੱਲਦਾ ਜੀ, ਆਪਣਾ ਸ਼ੌਂਕ ਹੀ ਨਹੀਂਗਾ ਜੀ, ਕੰਮ ਥੋੜਾ ਹੋ ਜੀ।
ਚਲੋ ਠੀਕ ਹੈ ਬਾਈ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਧੰਨਵਾਦ ਜੀ।
ਠੀਕ ਹੈ, thank you.